ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਚਮਕੌਰ ਸਾਹਿਬ ਤੇ ਬਿਲੋਂਗ ਕਰਦੀ ਹਾਂ ਜੀ ਮੈਂ। ਮੈਂ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ। ਮੇਰਾ ਬਿੱਲ ਜ਼ੀਰੋ ਆਉਂਦਾ ਜੀ। ਉਹ ਪੈਸਿਆਂ ਦਾ ਆਪਣਾ ਪੋਤਿਆਂ ਦਾ ਖਰਚਾ ਚਲਾਉਂਦੀ ਹੈ, ਪੜ੍ਹਾਈ ਦਾ ਖਰਚਾ ਚੱਲਦਾ ਹੈ ਜੀ ਉਹਨਾਂ ਦਾ। ਮੈਂ ਆਪਣਾ ਘਰ ਦਾ ਕਾਰੋਬਾਰ 'ਚ ਆਪਣਾ ਖਰਚਾ ਕਰਦੀ ਹਾਂ ਜੀ।
ਮੇਰਾ ਨਾਮ ਸੋਨੂ ਹੈ ਜੀ। ਮੈਂ ਚਮਕੌਰ ਸਾਹਿਬ ਤੇ ਬਿਲੋਂਗ ਕਰਦਾ ਹਾਂ ਜੀ। ਮੈਂ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਵਾਰੀ ਹਾਂ ਜੀ। ਮੇਰਾ ਮੇਰਾ ਸਿਲਾਈ ਦਾ ਕੰਮ ਹੈ ਜੀ। ਪਹਿਲਾਂ ਲਾਈਟ ਜਾਣ ਕਰਕੇ ਬਹੁਤ ਦਿੱਕਤ ਰਹਿੰਦੀ ਸੀ। ਹੁਣ ਲਾਈਟ ਰਹਿਣ ਕਰਕੇ ਮੇਰੇ ਕਸਟਮਰ ਵਧੀਆ ਭੁਗਤਾ ਹੋ ਜਾਂਦੇ ਹੈ ਜੀ ਅਤੇ ਸਾਡੀ ਹੁਣ ਇਨਵੇਟਰ ਦੀ ਖਪਤ ਵੀ ਘੱਟ ਗਈ ਜੀ। ਪਹਿਲਾਂ ਇਨਵੇਟਰ ਦੀ ਖਪਤ ਬਹੁਤ ਜ਼ਿਆਦਾ ਸੀਗੀ ਜੀ ਅਤੇ ਜਿਹੜੇ ਇਨਵੇਟਰ ਦੀ ਖਪਤ ਜਿਹੜੇ ਪੈਸੇ ਲੱਗਦੇ ਸੀ, ਹੋਰ ਪਾਸੇ ਲਾ ਦਿੰਦੇ ਹਾਂ ਜੀ।
ਸਾਡੀ ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਕੱਟ ਨਹੀਂ ਲੱਗਦਾ ਜੀ। ਐਨ ਐਨ ਸਹੂਲਤ ਨਾਲ ਸਾਰੇ ਸਾਡੇ ਸਾਰੇ ਕੰਮ ਆਉਂਦੇ ਆ ਜੀ। ਅਸੀਂ ਆਪਣੇ ਘਰੇ ਸਿਲਾਈ ਮਸ਼ੀਨ ਚੱਲਦੀ ਹੈ ਜੀ, ਬਸ ਟੀ ਵੀ ਚੱਲਦਾ ਜੀ, ਇੱਕ ਫਰਿੱਜ ਹੈ ਜੀ, ਇੱਕ ਵਾਸ਼ਿੰਗ ਮਸ਼ੀਨ ਹੈ ਜੀ, ਪ੍ਰੈਸ ਵੀ ਕਰਦੇ ਹਾਂ ਜੀ। ਕੋਈ ਟੈਨਸ਼ਨ ਨਹੀਂ ਜੀ। ਅਸੀਂ ਸਵੇਰੀਆਂ ਬੱਚਿਆਂ ਦੀ ਪ੍ਰੈਸ ਕਰ ਲੈਂਦੇ ਹਾਂ ਜੀ ਕਈ ਵਾਰ, ਕਈ ਵਾਰ ਸ਼ਾਮ ਨੂੰ ਜੋ ਜਿੱਕਣ ਸਾਨੂੰ ਟਾਈਮ ਮਿਲਦਾ ਜੀ, ਅਸੀਂ ਉੱਕਣਾ ਆਪਣੀ ਪ੍ਰੈਸ ਕਰੀਦੀ ਹੈ ਜੀ। ਕੱਪੜੇ ਧੋਣੇ ਆ, ਜਿੱਕਣ ਸ਼ਾਮ ਨੂੰ ਟਾਈਮ ਮਿਲਦਾ ਸ਼ਾਮ ਨੂੰ ਕਰੀਦਾ, ਸਵੇਰੀਆਂ ਟਾਈਮ ਮਿਲਦਾ ਸਵੇਰੀਆਂ। ਸਾਡੀ ਚੌਵੀ ਘੰਟੇ ਸਾਡੀ ਬਿਜਲੀ ਆਉਂਦੀ ਹੈ ਜੀ, ਕੋਈ ਕੱਟ ਨਹੀਂ ਲੱਗਦਾ ਜੀ।
ਮੈਂ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਡੀ ਲਾਈਟ ਨਾ ਆਉਣ ਕਰਕੇ ਸਾਡਾ ਇਨਵੇਟਰ ਖਰਾਬ ਹੋ ਜਾਂਦਾ ਸੀ, ਸਾਡੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਲੱਗ ਜਾਂਦੇ ਸੀਗੇ ਜੀ। ਜਿਹੜੇ ਇਨਵੇਟਰ 'ਤੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਲੱਗਦਾ ਸੀ, ਹੁਣ ਸਾਡੇ ਬੱਚਤ ਹੋ ਗਈ ਹੈ ਜੀ।
ਕੋਈ ਜ਼ੀਰੋ ਬੈਲੈਂਸ ਸਾਡਾ ਬਿੱਲ ਆਉਂਦਾ। ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ।